ਰਾਧਾ ਸੁਆਮੀ ਜੀ ਸਾਰਿਆਂ ਨੂੰ। ਪਲੀਜ਼ ਸਬਸਕ੍ਰਾਈਬ ਤੇ ਸ਼ੇਅਰ ਮਾਈ ਦਿਸ ਵੀਡੀਓ ਜੀ। ਇਸ ਵਿੱਚ ਬਾਬਾ ਜੀ ਦਾ ਹੀ ਮਾਣ ਹੈ। ਮੈਂ ਬਾਬਾ ਜੀ ਦਾ ਕਿੱਥੇ ਗੁਣਗਾਨ ਕਰ ਸਕਦੀ ਹਾਂ? ਉਹ ਬੇਅੰਤ ਨੇ, ਅਪਾਰ ਨੇ, ਉਹਨਾਂ ਦੀ ਮਹਿਮਾ ਬਹੁਤ ਜ਼ਿਆਦਾ ਹੈ। ਅਸੀਂ ਤੁੱਛ ਜੀਵ ਉਹਨਾਂ ਦੀ ਮਹਿਮਾ ਦਾ ਬਿਆਨ ਕਿੱਥੋਂ ਕਰ ਸਕਦੇ ਹਾਂ? ਮੈਂ ਤਾਂ ਪ੍ਰੇਮ ਤੇ ਚਾਅ ਦੇ ਨਾਲ ਉਹਨਾਂ ਦੇ ਸ਼ਬਦਾਂ ਨੂੰ ਗਾ ਰਹੀ ਹਾਂ ਜੀ। ਪਲੀਜ਼ ਪਲੀਜ਼ ਬਾਬਾ ਜੀ ਦਾ ਹੀ ਤੁਸੀਂ ਮਾਣ ਵਧਾਓ ਜੀ। ਰਾਧਾ ਸੁਆਮੀ ਜੀ। ਜੀਵਨ ਦਾ ਮੈਨੂੰ ਆਨੰਦ ਆ ਗਿਆ, ਜੀਵਨ ਦਾ ਮੈਨੂੰ ਆਨੰਦ ਆ ਗਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ। ਹੱਸਾਂ ਤੇ ਗਾਵਾਂ, ਖੁਸ਼ੀਆਂ ਮਨਾਵਾਂ, ਹੱਸਾਂ ਤੇ ਗਾਵਾਂ, ਖੁਸ਼ੀਆਂ ਮਨਾਵਾਂ, ਅਸਲੀ ਖਜ਼ਾਨੇ ਨੂੰ ਹੱਥ ਪਾ ਲਿਆ, ਅਸਲੀ ਖਜ਼ਾਨੇ ਨੂੰ ਹੱਥ ਪਾ ਲਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ। ਹੱਸਾਂ ਤੇ ਗਾਵਾਂ, ਖੁਸ਼ੀਆਂ ਮਨਾਵਾਂ, ਹੱਸਾਂ ਤੇ ਗਾਵਾਂ, ਖੁਸ਼ੀਆਂ ਮਨਾਵਾਂ, ਅਸਲੀ ਖਜ਼ਾਨੇ ਨੂੰ ਹੱਥ ਪਾ ਲਿਆ, ਅਸਲੀ ਖਜ਼ਾਨੇ ਨੂੰ ਹੱਥ ਪਾ ਲਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ। ਨਾ ਰਿਹਾ ਦੁੱਖ ਨਾ ਰਹੀ ਬਿਮਾਰੀ, ਨਾ ਰਿਹਾ ਦੁੱਖ ਨਾ ਰਹੀ ਬਿਮਾਰੀ, ਪਤਾ ਨਹੀਂ ਕਿਹੜੀ ਉਹ ਦਵਾ ਦੇ ਗਿਆ, ਪਤਾ ਨਹੀਂ ਕਿਹੜੀ ਦਵਾ ਦੇ ਗਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ। ਜੀਵਨ ਦਾ ਮੈਨੂੰ ਆਨੰਦ ਆ ਗਿਆ, ਜੀਵਨ ਦਾ ਮੈਨੂੰ ਆਨੰਦ ਆ ਗਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ। ਨਈਆ ਮੇਰੀ ਡਗਮਗ ਡੋਲੇ, ਨਈਆ ਮੇਰੀ ਡਗਮਗ ਡੋਲੇ, ਬੇੜੀ ਦਾ ਬਣ ਕੇ ਮਲਾਹ ਆ ਗਿਆ, ਬੇੜੀ ਦਾ ਬਣ ਕੇ ਮਲਾਹ ਆ ਗਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ, ਜਦੋਂ ਦਾ ਮੈਂ ਇਹ ਸ਼ਹਿਨਸ਼ਾਹ ਪਾ ਲਿਆ। ਸਤਿਗੁਰ ਮੇਰਾ ਮੈਂ ਸਤ।